ਪਰਮਾਤਮਾ, ਪਾਠ ਕਰਨ 'ਚ ਦਿਲ ਕਿਉਂ ਨਹੀਂ ਲੱਗਦਾ? ਪਰਮਾਤਮਾ ਨੇ ਜਵਾਬ ਦਿੱਤਾ, ਤੇਰੇ ਨਾਲ ਕਦੀ ਇੱਦਾਂ ਹੋਇਆ ਕਿ ਤੂੰ ਸਵੇਰੇ ਉੱਠਿਆ ਹੋਵੇਂ ਅਤੇ ਤੇਰੇ ਬੂਹੇ 'ਤੇ ਕੋਈ ਗਾਰਬੇਜ ਦਾ ਬੈਗ ਰੱਖ ਗਿਆ ਹੋਵੇ ਅਤੇ ਤੂੰ ਬੈਗ ਨੂੰ ਬੜੇ ਪਿਆਰ ਨਾਲ ਚੁੱਕ ਕੇ ਆਪਣੇ ਰੂਮ ਵਿੱਚ ਲੈ ਕੇ ਰੱਖ ਲਵੇਂ ਅਤੇ ਰੋਜ਼ ਇੱਦਾਂ ਹੀ ਹੋਵੇ, ਆਪਣਾ ਸਾਰਾ ਰੂਮ ਗਾਰਬੇਜ ਨਾਲ ਭਰ ਲਵੇਂ? ਪਰਮਾਤਮਾ, ਕਿਉਂ ਮਜ਼ਾਕ ਕਰਦਾ ਹਾਂ? ਗਾਰਬੇਜ ਨੂੰ ਕੋਈ ਆਪਣੇ ਰੂਮ ਵਿੱਚ ਕਿਉਂ ਲਿਆ ਲੈ ਕੇ ਆਵੇਗਾ ਅਤੇ ਕਿਉਂ ਸੰਭਾਲ ਕੇ ਰੱਖੇਗਾ? ਉਹੀ ਤਾਂ ਮੈਂ ਪੁੱਛਣਾ ਚਾਹੁੰਦਾ ਹਾਂ, ਤੁਸੀਂ ਸਾਰੇ ਅਸਲੀ ਜ਼ਿੰਦਗੀ ਵਿੱਚ ਇਹੀ ਤਾਂ ਕਰਦੇ ਹੋ। ਸਵੇਰ ਤੋਂ ਸ਼ੁਰੂ ਹੋ ਜਾਂਦੇ ਹੋ, ਕਿਸੇ ਦੀ ਬੁਰਾਈ ਸੁਣ ਲਈ, ਕਰ ਲਈ। ਕੋਈ ਗਾਰਬੇਜ ਲੈ ਕੇ ਤੁਹਾਡੇ ਬੂਹੇ 'ਤੇ ਆਉਂਦਾ ਹੈ, ਤੁਸੀਂ ਮਜ਼ੇ ਨਾਲ ਉਹੀ ਸਭ ਸੁਣਦੇ ਹੋ, ਉਹੀ ਦੇਖਦੇ ਹੋ, ਆਪਣੇ ਦਿਲ 'ਚ ਸੰਭਾਲ ਕੇ ਰੱਖਦੇ ਹੋ, ਫਿਰ ਪਾਠ ਕਰਨ ਬੈਠ ਜਾਂਦੇ ਹੋ। ਫਿਰ ਤੁਹਾਡਾ ਦਿਲ ਨਹੀਂ ਕਰਦਾ ਪਾਠ ਕਰਨ ਨੂੰ। ਦਿਲ ਤਾਂ ਤਦ ਹੀ ਕਰੇਗਾ ਜੇ ਪਰਮਾਤਮਾ ਤੁਹਾਡੇ ਦਿਲ ਵਿੱਚ ਹੋਵੇਗਾ ਅਤੇ ਪਰਮਾਤਮਾ ਪੈਰ ਰੱਖੇਗਾ। ਕਿੱਥੇ ਤੁਹਾਡੇ ਦਿਲ 'ਚ ਸਾਰਾ ਦਿਨ ਦੀ ਬੁਰਾਈ, ਨਫ਼ਰਤ, ਈਰਖਾ ਦੇ ਨਾਲ ਭਰਿਆ ਪਿਆ ਹੈ ਦਿਲ ਤੁਹਾਡਾ। ਅਤੇ ਸੋ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਾਠ ਕਰਨ 'ਚ ਦਿਲ ਲੱਗੇ ਤਾਂ ਪਹਿਲਾਂ ਇਸ ਗਾਰਬੇਜ ਨੂੰ ਦਿਲ 'ਚੋਂ ਬਾਹਰ ਕੱਢ ਕੇ ਦਿਲ 'ਚ ਥੋੜ੍ਹੀ ਜਗ੍ਹਾ ਬਣਾਵੋ, ਫਿਰ ਪਾਠ 'ਚ ਦਿਲ ਲਾਉਣਾ ਨਹੀਂ ਪੈਂਦਾ, ਆਪਣੇ ਆਪ ਲੱਗ ਜਾਂਦਾ ਹੈ। ਪਰਮਾਤਮਾ ਇਹ ਕਹਿ ਕੇ ਉੱਥੋਂ ਜਾ ਚੁੱਕਿਆ ਸੀ ਅਤੇ ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਚੁੱਕਿਆ ਸੀ।